ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਜੀ? ਅੱਜ ਨਾ ਵੀਰੋ ਆ ਤੁਹਾਨੂੰ ਬਾਗ ਬਾਰੇ ਦੱਸਦੇ ਆ ਤੇ ਆਹ ਰੂੜੀ ਪਈ ਆ ਤੇ ਰੂੜੀ ਨਾ ਇਹ ਕਰੀਬ ਪੁਰਾਣੀ ਆ, ਨਾਲ ਜਿਹੜੇ ਇਹਦੇ ਪ੍ਰੋਡਕਟ ਆਪਾਂ ਪਾਉਣੇ ਰੂੜੀ ਦੇ ਵਿੱਚ ਉਹਦੇ ਬਾਰੇ ਦੱਸਦੇ ਆ। ਰੂੜੀ ਫੜੀਂ ਵਿੱਕੀ, ਰੂੜੀ ਨਾ 2 ਸਾਲ ਪੁਰਾਣੀ ਏ। ਕਿਵੇਂ ਬਣੀ ਪਈ ਦੱਸ?
ਕਾਫੀ ਪਾਊਡਰ ਤੇ ਚੈੱਕ ਕਰੋ।
ਐ ਪੂਰੀ ਨਾ ਗਲ ਕੇ ਰੂੜੀ ਐ ਕੌਫੀ ਵਰਗੀ ਬਣ ਗਈ ਆ, ਜਿਵੇਂ ਕੌਫੀ ਪਾਊਡਰ ਨਹੀਂ ਹੁੰਦਾ ਉਦਾਂ। ਇਹ ਘੱਟੋ ਘੱਟ ਨਾ ਟਰਾਲੀਆਂ ਹੈਗੀਆਂ ਸੀ ਇੱਥੇ 15 ਟਰਾਲੀਆਂ ਅਸੀਂ ਸੁੱਟੀਆਂ ਉਦੋਂ, ਅੱਜ ਤੋਂ 2 ਸਾਲ ਪਹਿਲੋਂ। ਤੇ ਇਹ ਮੈਨੂੰ ਲੱਗਦਾ ਤਿੰਨ ਜਾਂ 3.5 ਟਰਾਲੀਆਂ ਇੰਨੀਆਂ ਕੁ ਹੋਣਗੀਆਂ ਵਿੱਕੀ?
ਹਾਂਜੀ, ਹਾਂਜੀ। ਇਹ ਤੋਂ ਵੀ ਘੱਟ ਆ ਰੇ।
ਤਿੰਨ ਕੁ ਟਰਾਲੀਆਂ ਰਹਿ ਗਈਆਂ ਹੋਣੀਆਂ ਗਲ ਸੜ ਕੇ ਰੂੜੀ। ਤੇ ਬਾਗ ਨੂੰ ਜਿੰਨੀ ਪੁਰਾਣੀ ਰੂੜੀ ਪਾਵੇ ਵਧੀਆ ਹੁੰਦਾ। ਇਹਦੇ ਵਿੱਚ ਨਾ ਪਾਉਣ ਮੇਨ ਮਕਸਦ ਇਹ ਸੀ, ਕੱਢੀਂ ਪੈਕਟ ਹੋਏ ਇੱਕ ਇੱਕ, ਆ ਇੱਕ ਇੱਕ ਪੇਟੀ ਇਹ 'ਚ ਹੀ ਸੁੱਟਣ ਲੱਗੇ ਅਸੀਂ। ਇਹ ਅੱਗੇ ਇੱਕ ਵਾਰ ਅੱਗੇ ਪਾਈ ਸੀ ਰੂੜੀ, ਇਹ ਅੱਜ ਤੋਂ ਕੋਈ ਰੂੜੀ ਸੌਰੀ ਕਹਿ ਤਾ, ਇਹੋ ਚੀਜ਼ ਅੱਜ ਤੋਂ ਕੋਈ ਡੇਢ ਕੁ ਮਹੀਨਾ ਪਹਿਲੋਂ, ਗਾਜਰ ਦੀ ਬਿਜਾਈ ਤੋਂ ਪਹਿਲੋਂ ਪਾਈਆਂ ਸੀ। ਇੱਕ ਵਾਰ ਹੁਣ ਪਾਉਣ ਲੱਗੇ ਆ। ਇਹਦੇ ਵਿੱਚ ਇੱਕ ਪਾਉਣ ਲੱਗੇ ਆ ਜੀ ਸੰਜੀਵਨੀ IPL company ਦੀ ਟ੍ਰਾਈਕੋਡਰਮਾ ਇੱਕ, ਠੀਕ ਹੈ ਜੀ, ਇੱਕ ਪੇਟੀ ਇਹ, ਤੇ ਇੱਕ ਪਾਉਣ ਲੱਗੇ ਆ ਜੀ ਕਾਲੀ ਚੱਕਰਾ। ਬਾਅਦ ਦੇ ਵਿੱਚ ਇਹਦੇ ਬਾਰੇ ਸਾਰਾ ਤੁਹਾਨੂੰ ਦੱਸਦੇ ਹਾਂ। ਇੱਕ ਪੇਟੀ ਇਹ ਤੇ ਇੱਕ ਪੇਟੀ ਆ ਫਸਲ ਰਕਸ਼ਕ ਸੂਡੋਮੋਨਾਸ ਦੀ। ਇਹਦਾ ਹੁਣ ਫਾਇਦਾ ਇਹ ਆ ਵੀ ਆਹ ਜਿਹੜਾ ਬਾਗ ਹੈ ਨਾ, ਇਹਨੂੰ ਅਸੀਂ ਕਦੀ ਆਹ ਜਿਹੜੀ ਕਲੋਰੋ ਲੋਕ ਪਾਉਂਦੇ ਆ ਸਿਉਂਕ ਵਾਸਤੇ, ਉਹ ਨਹੀਂ ਪਾਈ, ਅਸੀਂ ਕਾਲੀ ਚੱਕਰਾ ਹੀ ਵਰਤਦੇ ਆ, ਠੀਕ ਆ। ਇਹਨੇ ਜਿੰਨੇ ਮਿੱਤਰ ਕੀਟ ਹੁੰਦੇ ਆ ਆਪਣੇ, ਉਹ ਉਹਨਾਂ ਨੂੰ ਕੁਝ ਨਹੀਂ ਕਹਿਣਾ, ਤੇ ਜਿਵੇਂ ਗੰਡੋਆ ਦੂਜਾ ਤੀਜਾ ਸਾਰੇ, ਤੇ ਜਿਹੜੇ ਮੰਨ ਲਓ ਸਿਉਂਕ ਵਰਗੇ ਜਾਂ ਵਾਈਟ ਗਰੱਬ ਜਿਹਨੂੰ ਕਹਿ ਦਿੰਦੇ, ਉਹ ਸਾਰੇ ਇਹਨੇ ਮਾਰ ਦੇਣੇ, ਠੀਕ ਆ ਜੀ। ਤੇ ਜਿਹੜੀ ਸੰਜੀਵਨੀ ਆ ਤੇ ਫਸਲ ਰਕਸ਼ਕ ਆ, ਇਹ ਮਿੱਤਰ ਫੰਗਸ ਆ ਜੀ। ਤੇ ਅਸੀਂ ਤੇ ਜ਼ਿਆਦਾ ਇਹੋ ਵਰਤਦੇ ਜੀ ਬਾਗ ਨੂੰ। ਹੁਣ ਪਾਵਾਂਗੇ ਇੱਕ ਵਾਰ ਰੂੜੀ ਦੇ ਵਿੱਚ ਰਲਾ ਕੇ, ਰੂੜੀ ਮੁੜ ਕੇ ਬਾਗ ਨੂੰ ਪੈਣੀ ਜਦੋਂ ਪਾਈ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਤੁਹਾਨੂੰ। ਅੱਗੇ ਤਾਂ ਅਸੀਂ ਕਹੀਆਂ ਨਾਲ ਰਲਾਉਂਦੇ ਹੁੰਦੇ ਯਾਰ, ਕਿ ਬੰਦੇ ਸਾਡੇ ਕਹਿੰਦੇ ਰੋਟਾਵੀਟਰ ਨਾਲ ਲਾਈਏ, ਮੈਂ ਕਿਹਾ ਚੱਲ ਰੋਟਾਵੀਟਰ ਨਾਲ ਲਾ ਲਓ ਯਾਰ, ਫਿਰ ਕੇ ਧੋ ਧਾ ਕੇ ਸੰਦ ਅੰਦਰ ਲਾਏ ਸੀ ਤੇ ਕਹਿੰਦੇ ਫੇਰ ਅਸੀਂ ਧੋ ਲਾਂਗੇ, ਸੌਖਾ ਕੰਮ। ਹੁਣ ਇਹਨੂੰ ਖਿਲਾਰਾਂਗੇ ਉੱਤੇ। ਵੱਢੋ ਇਹ ਪੈਕਟ ਕਾਕੂ, ਹਰਮਨ ਵੱਢੋ ਪੈਕਟ। ਹੈਂ? ਆਹ ਵੱਢ ਇਹਨਾਂ ਨੂੰ ਇੱਕ ਵਾਰ, ਇੱਕ ਵਾਰ ਸੱਤ ਸੱਤ ਵੱਢ ਕੇ ਖਿਲਾਰੋ, ਜਿਹੜੇ ਦੂਜੇ ਰਹਿ ਗਏ ਮੁੜ ਕੇ ਫੇਰ ਰੋਟਾਵੀਟਰ ਫੇਰ ਕੇ ਖਿਲਾਰਿਓ। ਤੇ ਇਹ ਤੇ ਖਿਲਾਰ ਕੇ ਸਾਰਾ ਉੱਪਰ ਰੋਟਾਵੀਟਰ ਫੇਰ ਦੇਣਾ ਇਹਨੂੰ, ਉੱਪਰ ਰੋਟਾਵੀਟਰ ਫੇਰ ਦੇਣਾ, ਚੰਗੀ ਤਰ੍ਹਾਂ ਰੀਝ ਨਾਲ ਇਹਨੂੰ ਰਲਾ ਦੇਣਾ ਸਾਰਾ। ਤੇ ਰੂੜੀ ਗਲ ਸੜ ਗਈ ਆ, ਇਹ ਰੂੜੀ ਮੁੜ ਕੇ ਪੈਣੀ ਆਪਣੇ ਬਾਗ ਨੂੰ। ਰੂੜੀ ਬਸ ਅਸੀਂ ਮੁੜ ਕੇ ਗਾਜਰ ਦਾ ਸਾਡਾ ਕੰਮ ਸ਼ੁਰੂ ਹੋ ਜਾਣਾ ਤੇ ਅਸੀਂ ਹੁਣ ਰੂੜੀ ਦਾ ਕੰਮ ਨਿਬੇੜਨਾ ਜੀ, ਬਾਗ ਨੂੰ ਰੂੜੀ ਪਾ ਦੇਣੀ ਆ। ਜਦੋਂ ਪਾਈ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਆਹ ਪਾਉਣ ਲੱਗੇ ਜੀ ਅੱਜ ਫੇਰ ਇੱਕ ਵਾਰ ਅੱਗੇ ਪਾਤੀ, ਠੀਕ ਹੈ ਜੀ। ਤੇ ਪੇਟੀ ਪੇਟੀ ਹੁਣ ਪਾਵਾਂਗੇ, ਪੇਟੀ ਪੇਟੀ ਤਿੰਨਾਂ ਚੀਜ਼ਾਂ ਦੀ ਅੱਗੇ ਪੈ ਗਈ ਸੀ। ਤੇ ਗਾਂਹ ਵੀ ਆਪਾਂ ਡਰੈਂਚਿੰਗ ਵੀ ਇਹਦੀ ਕਰਦੇ ਹੁੰਦੇ, ਸਪਰੇਅ ਵੀ ਕਰਦੇ ਹੁੰਦੇ, ਉਹਦੇ ਬਾਰੇ ਵੀ ਦੱਸਾਂਗੇ। ਓਕੇ ਜੀ, ਧੰਨਵਾਦ। ਤੇ ਇਹ ਬਹੁਤ ਹੀ ਕੰਮ ਦੀਆਂ ਚੀਜ਼ਾਂ ਜੀ। ਅਸੀਂ ਵੇਖਿਆ ਕਈ ਸਾਡੇ ਜਿਹੜੇ ਬੂਟੇ ਸੁੱਕਣ ਦੀ ਕੰਗਾਰ 'ਚ ਸੀ ਨਾ, ਉਹ ਇਹਨਾਂ ਦਵਾਈਆਂ ਨੇ ਤੋਰੇ ਆ ਜੀ। ਤੇ ਏਡੀ ਵਧੀਆ ਇਹ ਹੈਗੀ ਆ ਜੀ ਸਾਰਾ ਆਪਣਾ ਬਾਇਓਲੋਜੀਕਲ ਦੇ ਵਿੱਚ ਦਵਾਈ। ਓਕੇ ਜੀ, ਧੰਨਵਾਦ ਜੀ।